ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਵੀਡੀਓ ਘੱਗਰ ਦੇ ਬਾਰੇ ਪਾਉਂਦੇ ਰਹਿੰਦੇ ਹਾਂ। ਕੱਲ੍ਹ ਆਪਾਂ ਵੀਡੀਓ ਨਹੀਂ ਪਾਈ ਸੀਗੀ, ਪਰ ਕੱਲ੍ਹ ਪਿੱਛੇ ਫੇਰ ਬਰਸਾਤ ਕਾਫੀ ਹੋਈ ਆ। ਪਹਾੜਾਂ 'ਚ ਵੀ ਕਾਫੀ ਵਰਖਾ, ਪੰਚਕੂਲੇ ਚੰਡੀਗੜ੍ਹ ਵੀ ਕਾਫੀ ਵਰਖਾ ਗਈ, ਅੰਬਾਲੇ ਵੀ ਬਹੁਤ ਵਰਖਾ ਜਿਹੜੀ ਹੋਈ ਆ। ਚੰਡੀਗੜ੍ਹ ਦੀਆਂ ਖਬਰਾਂ ਤਾਂ ਤੁਸੀਂ ਵੀ ਦੇਖੀਆਂ ਹੋਣੀਆਂ, ਬਹੁਤ ਪਾਣੀ ਆ ਚੰਡੀਗੜ੍ਹ ਦੇ ਵਿੱਚ। ਪਰ ਘੱਗਰ ਦੇ ਵਿੱਚ ਪਾਣੀ ਹਜੇ ਆਪਣੇ ਥੋੜ੍ਹਾ ਘਣਾ ਹੀ ਚੜ੍ਹਿਆ, ਕੋਈ ਜ਼ਿਆਦਾ ਨਹੀਂ ਹੈਗਾ। ਪਰ ਪਾਣੀ ਘੱਗਰ ਦਾ ਦੇਖੋ ਬਹੁਤ ਸਪੀਡ ਨਾਲ ਚੱਲਦਾ ਗਾ ਅਤੇ ਬਿਲਕੁਲ ਲਾਲ ਪਾਣੀ ਚੱਲਦਾ ਪਿਆ। ਘੱਗਰ ਦੇ ਵਿੱਚ ਪਾਣੀ ਸਪੀਡ ਬਹੁਤ ਆ, ਅਫਾਂਤ ਹੀ ਆ ਇੱਕ ਤਰ੍ਹਾਂ ਦਾ ਘੱਗਰ। ਪਰ ਆਇਆ ਵੀ ਮਹਾਰਾਜ ਖੈਰ ਹੀ ਕਰੇ। ਜਿਹੜਾ ਪਿੱਛੇ ਬਰਸਾਤਾਂ ਹਟ ਨਹੀਂ ਰਹੀਆਂ, ਬਰਸਾਤ ਬਹੁਤ ਜ਼ੋਰ ਨਾਲ ਹੋ ਰਹੀ ਹੈ, ਪਿੱਛੇ ਲਗਾਤਾਰ ਹੀ ਵਰਖਾ ਹੋ ਰਹੀ ਹੈ। ਵਰਖਾ ਤਾਂ ਤੁਸੀਂ ਸੁਣਦੇ ਹੋਵੋਗੇ ਰੋਜ਼, ਤੁਸੀਂ ਵੀ ਖਬਰਾਂ 'ਚ ਸੁਣਦੇ ਹੋਵੋਗੇ ਵੀ ਵਰਖਾ ਪਿੱਛੇ ਬਹੁਤ ਜ਼ੋਰ ਦੀ ਹੋ ਰਹੀ ਹੈ। ਹੋਰ ਦਰਿਆਵਾਂ ਦੇ ਵਿੱਚ ਵੀ ਪੰਜਾਬ 'ਚ ਕਾਫੀ ਪਾਣੀ ਹੈ ਜਿਹੜਾ ਬਹੁਤ, ਬਿਆਸ ਦਰਿਆ ਨੇ ਵੀ ਬਹੁਤ ਨੁਕਸਾਨ ਜਿਹੜਾ ਕੀਤਾ ਲੋਕਾਂ ਦਾ, ਅਤੇ ਉੱਧਰ ਵੀ ਕਾਫੀ ਪੌਂਗ ਡੈਮ ਦੇ ਵਿੱਚ ਵੀ ਪਾਣੀ ਕਾਫੀ ਹੈ। ਆਪਣੇ ਸੁਖਨਾ ਝੀਲ ਦੇ ਵਿੱਚ ਵੀ ਪਾਣੀ ਕਾਫੀ ਜ਼ਿਆਦਾ ਦੱਸਿਆ ਜਾ ਰਿਹਾ ਹੈਗਾ, ਅਤੇ ਜਿਹੜਾ ਭਾਖੜਾ ਡੈਮ ਆ ਉਹਦੇ 'ਤੇ ਵੀ ਪਾਣੀ ਜਿਹੜਾ ਲੈਵਲ ਦੇ ਬਰੋਬਰ ਹੀ ਦੱਸਿਆ ਜਾਂਦਾ ਹੈਗਾ, ਖਤਰੇ ਦੇ ਨਿਸ਼ਾਨ ਦੇ ਬਰੋਬਰ ਆ। ਜੇ ਵਰਖਾ ਹੋਰ ਹੋ ਜਾਂਦੀ ਆ ਤਾਂ ਪਾਣੀ ਕਿਸੇ ਟਾਈਮ ਵੀ ਉਹ ਛੱਡ ਸਕਦੇ ਆ। ਮਤਲਬ ਹੁਣ ਆਪਾਂ ਬਾਰਡਰ ਲਾਈਨ ਦੇ ਉੱਤੇ ਇੱਕ ਤਰ੍ਹਾਂ ਦੇ ਖੜ੍ਹੇ ਹਾਂ, ਵੀ ਇਹ ਨਹੀਂ ਕਹਿ ਸਕਦੇ ਵੀ ਅਸੀਂ ਸੇਫ ਹਾਂ। ਕੁਦਰਤ ਵਾਲਾ ਜਾਣਦਾ ਵੀ ਅਸੀਂ ਕਿੰਨੇ ਸੇਫ ਹਾਂ, ਹੁਣ ਕਿੰਨੇ ਨਹੀਂ ਸੇਫ। ਇਹਦੇ ਵਿੱਚ ਸਾਡੀ ਸਿਆਣਪ ਨਹੀਂ ਕੰਮ ਕਰਦੀ, ਕਿਉਂਕਿ ਪਿੱਛੇ ਪਾਣੀ ਜਿੱਥੇ ਵੀ ਪਾਣੀ ਹੈਗਾ, ਜਿੱਥੋਂ ਵੀ ਪਾਣੀ ਆਉਣ ਦਾ ਖਤਰਾ ਆਪਾਂ ਨੂੰ, ਉਹ ਸਾਰੇ ਪਾਣੀ ਖਤਰੇ ਦੇ ਨਿਸ਼ਾਨ ਦੇ ਉੱਪਰ ਹੀ ਆ। ਮਾਰਕੰਡਾ ਵੀ ਕਾਫੀ ਭਰਿਆ ਚੱਲਦਾ ਗਾ, ਜਿਹੜਾ ਅੰਬਾਲੇ ਸਾਈਡ 'ਤੇ ਆ ਪਾਣੀ ਕਾਫੀ ਆ। ਕੱਲ੍ਹ ਵੀ ਪਾਣੀ ਕੁਛ ਸੁਖਨਾ ਝੀਲ ਤੋਂ ਛੱਡਿਆ ਇਹਨਾਂ ਨੇ। ਇੰਨਾ ਸ਼ੁਕਰ ਆ ਵੀ ਉਹ ਥੋੜ੍ਹਾ ਥੋੜ੍ਹਾ ਕਰਕੇ ਛੱਡਦੇ ਆ, ਉਹਨਾਂ ਘੱਗਰ ਪਾਣੀ ਜਿਹੜਾ ਉਹ ਖਿੱਚੀ ਜਾਂਦਾ ਹੈਗਾ। ਪਾਣੀ ਘੱਗਰ ਦਾ ਵੀ ਉਹਨਾਂ ਚੱਲੀ ਜਾਂਦਾ ਗਾ, ਵਹਿਣ ਬਣਿਆ ਘੱਗਰ ਦੇ ਵਿੱਚ ਬਹੁਤ ਜ਼ਿਆਦਾ। ਘੱਗਰ ਦੀ ਜਿਹੜੀ ਇੱਕ ਤਰ੍ਹਾਂ ਦੀ ਪੂਰੀ ਸਫਾਈ ਜੀ ਹੋ ਚੱਲੀ ਆ, ਪਾਣੀ ਜਿਹੜਾ ਵਿੱਚ ਪੂਰੀ ਸਪੀਡ ਨਾਲ ਜਾਂਦਾ ਗਾ, ਪਾਣੀ ਘੱਗਰ ਪੂਰਾ ਖਿੱਚ ਰਿਹਾ। ਅੱਗੇ ਰਾਜਸਥਾਨ ਤੱਕ ਪਾਣੀ ਜਿਹੜਾ ਇਹ ਚਲਿਆ ਜਾਂਦਾ ਗਾ। ਪਿੱਛੇ ਗੁੱਲੇ ਚੀਕੇ ਵੀ ਪਾਣੀ ਕਾਫੀ ਆ, ਸਮਾਣੇ ਇੰਨੀ ਵੀ ਪਾਣੀ ਥੋੜ੍ਹਾ ਘਣਾ ਚੜ੍ਹਿਆ ਹੈਗਾ।
ਤਾਂ ਜਿਹੜਾ ਪਿੱਛੇ ਬਰਸਾਤ ਥੋੜ੍ਹੀ ਘਣੀ ਜੇ ਘਟੂਗੀ ਤਾਂ ਆਪਣੇ ਸਿਰ ਤੋਂ ਜਿਹੜੀ ਇਹ ਡਰ ਦੀ ਤਲਵਾਰ ਆ ਉਹ ਹਟੂਗੀ ਪਾਸੇ। ਹਜੇ ਆਪਾਂ ਤਾਂ ਪਰਮਾਤਮਾ ਮੂਹਰੇ ਅਰਦਾਸਾਂ ਬੇਨਤੀਆਂ ਹੀ ਕਰ ਸਕਦੇ ਹਾਂ, ਮਿਹਰ ਕਰੇ ਦਾਤਾ। ਤਾਂ ਕਿਉਂਕਿ ਜਦੋਂ ਰੈਗੂਲਰ ਹੁਣ ਘੱਗਰ ਭਰਿਆ ਚੱਲਦਾ, ਅਗਰ ਜੇ ਬਾਰਿਸ਼ ਪਿੱਛੇ ਜ਼ਿਆਦਾ ਹੋ ਜਾਂਦੀ ਹੈ, ਖੁਦਾ ਨਾ ਖਾਸਤਾ ਮਾਲਕ ਨਾ ਕਰੇ ਇਹੋ ਜਿਹੀ ਗੱਲ, ਪਿੱਛੇ ਵਰਖਾ ਨਹੀਂ ਰੁਕਦੀ, ਤਾਂ ਫਿਰ ਇਹਨਾਂ ਨੇ ਡੈਮ ਦੇ ਵਿੱਚੋਂ ਅਖੀਰ ਮਜਬੂਰੀ ਹੋ ਕੇ ਇਹਨਾਂ ਨੂੰ ਪਾਣੀ ਜਿਹੜਾ ਨਾ ਉਹ ਛੱਡਣਾ ਪੈਂਦਾ ਗਾ। ਪਾਣੀ ਛੱਡਣਗੇ ਤਾਂ ਜੇ ਪਾਣੀ ਥੋੜ੍ਹਾ ਥੋੜ੍ਹਾ ਕਰਕੇ, ਥੋੜ੍ਹਾ ਥੋੜ੍ਹਾ ਕਰਕੇ ਡੇਲੀ ਥੋੜ੍ਹਾ ਥੋੜ੍ਹਾ ਪਾਣੀ ਘਟਾਉਂਦੇ ਜਾਂਦੇ ਆ, ਤਾਂ ਰੈਗੂਲਰ ਹੀ 10 15 ਦਿਨ 20 ਦਿਨ ਘੱਗਰ ਚੱਲ ਕੇ ਨਿਕਲ ਜੂਗਾ ਪਾਣੀ। ਅਗਰ ਜੇ ਇਹ ਪਾਣੀ ਇੱਕੋ ਲਖਤ ਛੱਡ ਦਿੰਦੇ ਆ, ਤਾਂ ਫੱਟੇ ਜ਼ਿਆਦਾ ਖੋਲ੍ਹ ਦਿੰਦੇ ਆ, ਤਾਂ ਫਿਰ ਆਪਣੇ ਜਿਹੜੀ ਹੈ ਖਤਰੇ ਦੀ ਘੰਟੀ ਵੱਜ ਸਕਦੀ ਆ। ਉੱਦਾਂ ਆਪਾਂ ਹਜੇ ਬਚਾਅ 'ਚ ਹੀ ਆ, ਕੋਈ ਐਡਾ ਖਤਰੇ ਵਾਲਾ ਕੰਮ ਨਹੀਂ ਹੈਗਾ। ਠੀਕ ਆ ਵੀ ਪਾਣੀ ਜਦੋਂ ਚੱਲ ਹੀ ਰਿਹਾ ਹੈਗਾ, ਉਹਨੂੰ ਕੁਛ ਕਹਿ ਨਹੀਂ ਸਕਦੇ। ਪਾਣੀ ਤਾਂ ਹੁਣ ਪੂਰਾ ਭਰ ਕੇ ਚੱਲ ਹੀ ਰਿਹਾ ਹੈਗਾ, ਘੱਗਰ ਖਿੱਚ ਰਿਹਾ ਹੈਗਾ। ਬਰਸਾਤ ਪੂਰੀ ਅੱਗੇ ਹੁਣ 22, 23, 24 ਤੱਕ ਫੇਰ ਬਰਸਾਤ ਕਾਫੀ ਦੱਸੀ ਹੈ। ਸਤੰਬਰ ਦੇ ਪਹਿਲੇ ਹਫ਼ਤੇ ਵੀ ਬਾਰਿਸ਼ ਦੱਸੀ ਹੋਈ ਹੈ। ਕਿਉਂਕਿ ਬਾਰਿਸ਼ ਘਟੂਗੀ ਤਾਂ ਜਿਹੜੀ ਪਾਣੀ ਨੇ ਜਿਹੜਾ ਫਿਰ ਆਪਾਂ ਨੂੰ ਸਾਹ ਆਉਣਾ ਗਾ। ਜਿੰਨਾ ਚਿਰ ਬਾਰਿਸ਼ ਹੋਈ ਜਾਂਦੀ ਆ, ਉਨਾ ਚਿਰ ਕੁਛ ਕਹਿ ਨਹੀਂ ਸਕਦੇ ਵੀ ਪਾਣੀ ਦੀ ਸਥਿਤੀ ਕਿੱਧਰ ਨੂੰ ਜਾ ਰਹੀ ਹੈ, ਕਿੱਧਰ ਨੂੰ ਨਹੀਂ ਜਾ ਰਹੀ। ਤਾਂ ਪਾਣੀ ਇਸ ਵੇਲੇ ਕਾਫੀ ਤੇਜ਼ ਆ, ਤੁਸੀਂ ਦੇਖ ਹੀ ਸਕਦੇ ਆ ਪਾਣੀ ਪੂਰੀ ਸਪੀਡ ਨਾਲ ਚੱਲ ਰਿਹਾ ਹੈਗਾ। ਬਹੁਤ ਪਾਣੀ ਤੇਜ਼ੀ ਦੇ ਨਾਲ ਚੱਲੀ ਜਾਂਦਾ ਹੈਗਾ। ਪਾਣੀ ਦੇ ਵਿੱਚ ਚੱਲਣ ਦੇ ਵਿੱਚ ਕੋਈ ਕਮੀ ਨਹੀਂ ਹੈਗੀ। ਇਹ ਦੇਖੋ ਜੀ, ਘੱਗਰ ਪੂਰਾ ਲੰਬਾ ਕਰਕੇ ਤੁਹਾਨੂੰ ਦਿਖਾਇਆ। ਘੱਗਰ ਥੋੜ੍ਹਾ ਹੀ ਨੀਵਾਂ, ਜਿਵੇਂ ਸਾਈਡਾਂ ਤੋਂ ਭਰ ਕੇ ਹਜੇ ਪਾਣੀ ਖਿੱਚ ਲੂਗਾ 4-5 ਫੁੱਟ, 4 ਫੁੱਟ ਪਾਣੀ, 5 ਫੁੱਟ ਘੱਗਰ ਹੋਰ ਵੀ ਖਿੱਚ ਸਕਦਾ ਪਾਣੀ। ਪਰ ਐਂ ਵੀ ਘੱਗਰ ਦੇ ਵਿੱਚ ਪਾਣੀ ਦੀ ਸਪੀਡ ਬਹੁਤ ਜ਼ਿਆਦਾ, ਸਪੀਡ ਤਾਂ ਬਹੁਤ ਜ਼ਿਆਦਾ ਪਾਣੀ ਦੀ। ਅੱਜ ਇਹ 2-3 ਥਾਵਾਂ ਤੋਂ ਵੀਡੀਓ ਬਣਾਈ ਆ ਜਿਹੜੀ ਆਪਾਂ ਚਾਂਦਪੁਰ ਸੈਫਨ ਤੋਂ ਵੀ ਬਣੀ ਹੋਈ ਆ। ਇਹ ਤਲਵਾੜੇ ਵਾਲੇ ਜਿਹੜਾ ਪੁਲ ਆ ਸਿੱਧਾ ਜਿਹੜਾ ਜਾਖਲ ਨੂੰ ਪੁਲ ਜਾਂਦਾ, ਉਸ ਪੁਲ ਦੇ ਉੱਤੋਂ ਵੀ ਵੀਡੀਓ ਬਣੀ ਹੋਈ ਹੈ ਅਤੇ ਚਾਂਦਪੁਰ ਸੈਫਨ 'ਤੇ ਦੋਨੇ ਪਾਸਿਓਂ ਵੀਡੀਓ ਬਣੀ ਹੋਈ ਹੈ, ਜਿਹੜੇ ਤੁਹਾਨੂੰ ਦ੍ਰਿਸ਼ ਦਿਖਾਏ ਆ। ਕਾਫੀ ਜਿਹੜਾ ਪਾਣੀ ਦਾ ਨਾ ਪਰਸੋਂ ਨਾਲੋਂ ਪਾਣੀ ਦੀ ਸਪੀਡ ਜਿਹੜੀ ਜ਼ਿਆਦਾ ਹੈਗਾ। ਪਾਣੀ ਥੋੜ੍ਹਾ ਘਣਾ ਵਧਿਆ ਹੈਗਾ, ਚਲੋ 1-2 ਇੰਚ ਨਾਲ ਕੋਈ ਬਾਹਲਾ ਫਰਕ ਨਹੀਂ ਪੈਂਦਾ ਗਾ। ਤਾਂ ਕੱਲ੍ਹ ਜਿਹੜਾ ਪੰਚਕੂਲਾ ਤੋਂ ਪਾਣੀ ਇਹਨਾਂ ਨੇ ਛੱਡਿਆ ਸ਼ਾਮੀ 4 ਵਜੇ, ਤਾਂ ਉਹ ਪਾਣੀ ਐਂ ਵੀ ਥੋੜ੍ਹਾ ਛੱਡਿਆ, ਉਨਾ ਕੁ ਪਾਣੀ ਜਿਹੜਾ ਘੱਗਰੇ ਨੇ ਖਿੱਚ ਲੈਣਾ ਗਾ। ਪਾਣੀ ਦੀ ਇਹਦੀ ਖਿੱਚਣ ਦੀ ਹਜੇ ਕਪੈਸਿਟੀ ਰੱਖਦੀ ਹੈ, ਇੰਨਾ ਕੁ ਪਾਣੀ ਇਹਨੇ ਜਿਹੜਾ ਖਿੱਚ ਕੇ ਲੈ ਜਾਣਾ ਗਾ। ਬਸ ਇਸ ਤਰ੍ਹਾਂ ਥੋੜ੍ਹਾ ਥੋੜ੍ਹਾ ਕਰਕੇ ਪਾਣੀ ਛੱਡੀ ਜਾਣ ਤਾਂ ਕੋਈ ਖਤਰੇ ਵਾਲੀ ਗੱਲ ਨਹੀਂ।
ਚਲੋ ਬਾਈ ਜੀ, ਅਗਲੀ ਵੀਡੀਓ ਤੱਕ ਤੁਹਾਡੇ ਨਾਲ ਅਸੀਂ ਫਤਿਹ ਸਾਂਝ ਕਰਦੇ ਹਾਂ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਲਾਮ ਅਲੈਕਮ, ਰਾਮ ਰਾਮ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਸ਼ੇਅਰ ਵੀ ਕਰ ਦਿਆ ਕਰੋ ਜੀ ਦੱਬ ਕੇ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਰੱਬ ਰਾਖਾ ਜੀ, ਖੁਸ਼ ਰਹੋ, ਸਤਿ ਸ੍ਰੀ ਅਕਾਲ।